ਅ, ਮਿੰਟੂ ਜੀ, ਗੱਲਬਾਤ ਥੋੜ੍ਹੀ ਜਿਹੀ ਅੰਮ੍ਰਿਤਸਰ ਦੀ ਕਰੀਏ, ਬੰਬ ਧਮਾਕਿਆਂ ਦੀ ਕਰੀਏ, ਕਿਉਂਕਿ ਕੋਈ ਨਾ ਕੋਈ ਇੱਦਾਂ ਦੀ ਗੱਲਬਾਤ ਜਦੋਂ ਹੁੰਦੀ ਹੈ ਤੇ ਉਹ ਇੱਕਦਮ ਤੇ ਪੁਲਿਸ ਮੰਨਦੀ ਨਹੀਂ, ਕਿਰਾਂ ਤੇ ਉਹ ਲੁਕਾਉਣ ਦੀ ਕੋਸ਼ਿਸ਼ ਹੁੰਦੀ ਹੈ। ਦਸ ਅਗਸਤ ਵਾਲੇ ਧਮਾਕੇ ਦੇ ਵਿੱਚ ਕਾਫੀ ਕੁਛ ਲੁਕੋਇਆ ਗਿਆ, ਦੱਬਿਆ ਗਿਆ, ਪਰ ਹੁਣ ਥੋੜ੍ਹਾ ਜਿਹੀ ਗੱਲ ਬਾਹਰ ਆਈ ਹੈ ਕਿ ਉਹਦੇ 'ਚ ਇੱਕ ਕਾਂਸਟੇਬਲ ਗੁਰਪ੍ਰੀਤ ਸਿੰਘ ਵੀ ਬਹੁਤ ਗੰਭੀਰ ਤਰ੍ਹਾਂ ਜ਼ਖਮੀ ਵੀ ਹੋਇਆ ਸੀ। ਤੇ ਹੋਰ ਉਹਦੇ ਵਿੱਚ ਕੀ ਹੁਣ ਮਾੜਾ ਪੁਲਿਸ ਨੇ ਕੀ ਮੰਨਿਆ ਜੀ, ਦੱਸਿਓ ਜ਼ਰਾ।
ਦੇਖੋ, ਇਹ ਮਾਮਲਾ ਜਿਹੜਾ ਹੈ ਨਾ, ਪਹਿਲਾਂ ਤੇ ਛੋਇਆ ਹੀ ਨਹੀਂ ਗਿਆ, ਉਸ ਤੋਂ ਬਾਅਦ ਕੁਝ ਮੀਡੀਆ ਦੇ ਵਿੱਚ ਆਇਆ, ਕੁਝ ਜਿੱਦਾਂ ਕਹਿ ਲਓ ਕਿ ਇਸ ਮਾਮਲੇ ਤੇ ਦਬਾਅ ਇਹ ਬਣਿਆ ਕਿ ਕੋਰਟ ਤੱਕ ਗਿਆ, ਐਨ ਆਈ ਏ ਤੱਕ ਗਿਆ।
ਹੂੰ। ਜੀ।
ਇਹ ਸਾਰਾ ਕ੍ਰੈਡਿਟ ਜੇ ਕਿਸੇ ਬੰਦੇ ਨੂੰ ਜਾਂਦਾ ਤੇ ਉਹ ਸਿਮਰਨਜੀਤ ਸਿੰਘ ਜਲੰਧਰ ਵਾਲੇ ਨੂੰ ਜਾਂਦਾ ਹੈ।
ਹੂੰ।
ਉਹ ਬੰਦਾ ਨਾ ਸਿਰਫ ਇਸ ਮੁੱਦੇ ਨੂੰ ਕੱਢ ਕੇ ਲਿਆ, ਬਲਕਿ ਬੇਬਾਕੀ ਦੇ ਨਾਲ ਕੈਮਰੇ ਦੇ ਸਾਹਮਣੇ ਬੋਲਿਆ।
ਜੀ।
ਕੁਝ ਬੰਦੇ ਹੁੰਦੇ ਨੇ ਸਰ, ਇੰਡੀਆ 'ਚ ਇਸ ਤਰ੍ਹਾਂ ਦੇ ਸਿਰਫਿਰਿਆਂ ਦੀ ਕਮੀ ਨਹੀਂ ਹੈ। ਇੱਕ ਪੱਤਰਕਾਰ ਸੀ ਪ੍ਰੰਜੈ ਗੋਆ ਠਾਕੁਰਤਾ ਸ਼ਾਇਦ, ਉਹਨੇ ਇਹਨਾਂ ਤੇ ਸਟੋਰੀ ਕੀਤੀ ਸੀ ਅੰਬਾਨੀਆਂ ਕਿ ਅਡਾਨੀਆਂ ਤੇ।
ਹੂੰ।
ਸਰ, ਅੱਜ ਕਿਊ ਆਰ ਕੋਡ ਪਾ ਕੇ ਨਾ ਰਾਸ਼ਨ ਜੋਗੇ ਪੈਸੇ ਲੈਂਦਾ ਲੋਕਾਂ ਤੋਂ,
ਹੂੰ।
ਪਰ ਉਹ ਸਟੋਰੀ ਤੋਂ ਬੰਦਾ ਪਿੱਛੇ ਨਹੀਂ ਹਟਿਆ।
ਜੀ।
ਇਹ ਹੁੰਦੀ ਹੈ ਜ਼ਿੰਦਗੀ, ਇਹ ਹੁੰਦੇ ਆ ਉਸੂਲ।
ਬਿਲਕੁਲ। ਹੂੰ।
ਠੀਕ ਹੈ, ਨੰਗ ਹੋ ਗਿਆ ਬੰਦਾ, ਕੋਈ ਕੰਮ ਨਹੀਂ ਦੇ ਰਿਹਾ, ਸ਼ਾਇਦ ਨੌਬਤ ਤੁਹਾਡੇ ਤੇ ਆ ਜਾਵੇ ਕਿਸੇ ਟਾਈਮ, ਮੇਰੇ ਤੇ ਵੀ ਆ ਜਾਵੇ, ਪਰ ਉੱਥੇ ਹੋ ਸਕਦਾ, ਪਰ ਫਰਕ ਇਹੀ ਹੁੰਦਾ ਕਿ ਉੱਥੇ ਤਿੜਕੇਗਾ ਕਿਹੜਾ ਤੇ ਖੜਕੇਗਾ ਕਿਹੜਾ, ਮੜਕੇਗਾ ਕਿਹੜਾ।
ਹੂੰ। ਜੀ, ਉਹ ਸੱਚ ਬੋਲਣ ਵਾਲਿਆਂ ਨੂੰ ਅਕਸਰ ਇੱਦਾਂ ਹੁੰਦਾ। ਹੂੰ। ਜੀ।
ਸਰ, ਇਦਾਂ ਦੀ ਨੌਬਤ ਵਾਲੇ ਬੰਦੇ ਇੰਡੀਆ 'ਚ ਵਾਧੂ ਪਏ ਆ, ਜਿਹੜੇ ਸਰਕਾਰ ਜਿਹਦੀ ਮਰਜ਼ੀ ਹੋਵੇ ਦੁੱਕੀ ਫਰਕ ਨਹੀਂ ਪੈਂਦਾ, ਮੂਹਰੇ ਪੁਲਿਸ ਹੋਵੇ, ਏਜੰਸੀਆਂ ਹੋਣ, ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ, ਉਹ ਸੜਕ ਤੇ ਆ ਜਾਂਦੇ ਆ, ਪਰ ਕਹਿੰਦੇ ਆ ਕਿ ਨਹੀਂ, ਪੁਸ਼ਪਾ ਝੁਕੇਗਾ ਨਹੀਂ ਸਾਲਾ।
ਹੂੰ। ਜੀ। ਹੂੰ। ਹੂੰ।
ਇਹ ਇਦਾਂ ਦੇ ਲੋਕ ਆ।
ਚਾਂਦੀ ਦੇ ਰੁਪਈਏ ਵਾਂਗੂ ਟਣਕਣ ਵਾਲੇ ਹੁੰਦੇ ਕੁਛ।
ਸਿਮਰਨਜੀਤ ਹੋਰੀ ਵੀ ਉਹਨਾਂ ਲੋਕਾਂ ਚੋਂ ਆ। ਸਰ, ਪੁਲਿਸ ਦੇ ਖਿਲਾਫ ਖੜਨਾ ਸੌਖਾ ਹੈ?
ਜੀ, ਉਹ ਵੀ ਐਸ ਐਸੇ ਮਾਹੌਲ ਦੇ ਵਿੱਚ।
ਏਜੰਸੀਆਂ ਦੇ ਖਿਲਾਫ ਖੜਨਾ ਸੌਖਾ ਹੈ?
ਜੀ।
ਠੀਕ ਹੈ ਨਾ ਜੀ? ਐ ਕੈਮਰੇ ਸਾਹਮਣੇ ਆ ਕੇ ਸਰ, ਉੱਥੇ ਬੈਠੇ ਸੱਥ ਦੇ ਵਿੱਚ, ਕੈਫਿਆਂ ਦੇ ਵਿੱਚ ਬਹੁਤ ਸਕੀਮਾਂ ਲੱਗਦੀਆਂ,
ਹੂੰ।
ਧੜਕ ਧੜਕ ਇੱਥੇ ਹੁੰਦੀ ਹੈ ਕੈਮਰਿਆਂ ਦੇ ਸਾਹਮਣੇ। ਜਦੋਂ ਅਗਲਿਆਂ ਨੇ ਨਾ ਉੱਥੇ ਨਾਲ ਦੀ ਨਾਲ ਫੋਨ ਲਾ ਲੈਂਦੇ, ਹਾਂ ਓਏ ਆ ਜਾ ਇੱਥੇ।
ਹੂੰ।
ਤੋ ਕਹਿਣ ਦਾ ਮਤਲਬ ਕਿ ਇਸ ਤਰ੍ਹਾਂ ਦੇ ਸਰਫਿਰਿਆਂ ਦੀ ਪੰਜਾਬ 'ਚ ਵੀ ਕਮੀ ਨਹੀਂ ਹੈ।
ਜੀ।
ਇਹਨਾਂ ਨੇ ਮਾਮਲਾ ਕੱਢਿਆ ਤੇ ਇਹ ਹੁੰਦੀ ਹੈ ਤਾਕਤ ਅੜ ਜਾਣ ਦੀ ਕਿ ਅੱਜ ਆ ਪ੍ਰੈਸ ਨੋਟ ਆਇਆ ਪਿਆ ਪੰਜਾਬ ਪੁਲਿਸ ਦਾ, ਜਿਹੜੀ ਪੁਲਿਸ
ਹੂੰ। ਇੱਕ ਹੁੰਦਾ ਮੰਨਣਾ, ਇੱਕ ਹੁੰਦਾ ਮਨਾਉਣਾ, ਇਹ ਮਨਾਉਣਾ ਹੈ।
ਸਤਾਰਾਂ ਦਿਨ ਬਾਅਦ ਪੰਜਾਬ ਪੁਲਿਸ ਨੂੰ ਪ੍ਰੈਸ ਰਿਲੀਜ਼ ਜਾਰੀ ਕਰਨਾ ਪਿਆ। ਇਹ ਹੁੰਦੀ ਹੈ ਤਾਕਤ ਬੰਦਿਆਂ ਦੀ, ਠੀਕ ਹੈ ਨਾ ਜੀ?
ਹੂੰ। ਜੀ।
ਅੜਨ ਵਾਲੇ ਬੰਦਿਆਂ ਦੀ ਇਹ ਤਾਕਤ ਹੁੰਦੀ ਹੈ, ਜਿੱਤ ਹੁੰਦੀ ਹੈ। ਆ ਉਹਨਾਂ ਦਾ ਪ੍ਰੈਸ ਨੋਟ ਆਇਆ ਪਿਆ, ਠੀਕ ਹੈ ਜੀ।
ਹੂੰ।
ਪ੍ਰੈਸ ਨੋਟ ਦੇ ਵਿੱਚ ਉਹਨਾਂ ਨੇ ਮੰਨਿਆ ਕਿ ਬਈ ਐਫ ਆਈ ਆਰ ਨੰਬਰ ਬਾਈ ਬਟਾ ਪੱਚੀ P S station P S police station State Special Operation Cell Amritsar ਦੇ ਵਿੱਚ ਇੱਕ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸ, ਆਈਈਡੀ ਜਿਹਨੂੰ ਆਪਾਂ ਕਹਿੰਦੇ ਆ, ਤੇ ਦੋ ਹੈਂਡ ਗ੍ਰਨੇਡ ਦੀ ਬਰਾਮਦਗੀ ਤੋਂ ਬਾਅਦ ਪੀਏਪੀ ਦੇ ਬੰਬ ਡਿਸਪੋਜ਼ਲ ਸਕੁਐਡ ਨੂੰ ਦਸ ਅੱਠ ਪੱਚੀ ਨੂੰ ਸਟੈਂਡਰਡ ਪ੍ਰਕਿਰਿਆ ਦੇ ਹਿੱਸੇ ਵਜੋਂ ਵਿਸਫੋਟਕਾਂ ਨੂੰ ਡਿਫਿਊਜ਼ ਕਰਨ ਲਈ SSOC Amritsar ਵਿਖੇ ਬੁਲਾਇਆ ਗਿਆ ਸੀ। ਹੋ ਗਈ ਨਾ ਸਾਰੀ ਗੱਲ ਹੁਣ?
ਹੂੰ
ਆਈਈਡੀ ਦੀ ਬਰਾਮਦਗੀ, ਫਿਰ ਉਹਨੂੰ ਡਿਫਿਊਜ਼ ਕਰਨ ਵਾਸਤੇ ਨਿਰਧਾਰਤ ਕਹਿੰਦੇ ਕਿ ਪ੍ਰੋਟੋਕਾਲ ਦੀ ਪਾਲਣਾ ਕਰਦੇ ਹੋਏ ਪੇਸ਼ੇਵਰ ਤਰੀਕੇ ਨਾਲ ਵਿਸਫੋਟਾਂ ਨੂੰ ਸੰਭਾਲਿਆ ਸੀਗਾ, ਜਿਹੜਾ ਆਈਈਡੀ ਦੇ ਨਾਲ ਗ੍ਰਨੇਡਾਂ ਨੂੰ ਡਿਫਿਊਜ਼ ਕੀਤਾ ਜਾਣਾ ਸੀ। ਇਸ ਤੋਂ ਬਾਅਦ ਡਿਫਿਊਜ਼ਡ ਸਮੱਗਰੀ ਨੂੰ ਇੱਕ ਸਟੈਂਡਰਡ ਪ੍ਰਕਿਰਿਆ ਦੇ ਤੌਰ ਤੇ ਵੱਖਰੇ ਕੰਟੇਨਰਾਂ ਵਿੱਚ ਪੈਕ ਕੀਤਾ ਗਿਆ।
ਹੂੰ
ਆਈਈਡੀ ਪੈਕ ਕਰਨ ਤੋਂ ਬਾਅਦ ਜਦੋਂ ਬੰਬ ਡਿਸਪੋਜ਼ਲ ਸਕੁਐਡ ਦੇ ਮੈਂਬਰ ਗੁਰਪ੍ਰੀਤ ਸਿੰਘ, ਨੰਬਰ ਵੀ ਦਿੱਤਾ ਉਹਨਾਂ ਦਾ, ਕਿ ਇਸ ਨੂੰ ਦੂਜੀ ਸਮੱਗਰੀ ਤੋਂ ਵੱਖ ਕਰਨ ਲਈ ਲਿਜਾ ਰਹੇ ਸਨ ਤਾਂ ਇੱਕ ਘੱਟ ਤੀਬਰਤਾ ਵਾਲਾ ਧਮਾਕਾ ਹੋਇਆ, ਜਿਸ ਨਾਲ ਅੱਗ ਦੀਆਂ ਲਪਟਾਂ ਉੱਠੀਆਂ, ਜਿਸ ਕਾਰਨ ਗੁਰਪ੍ਰੀਤ ਸਿੰਘ ਦੇ ਚਿਹਰੇ, ਹੱਥਾਂ, ਲੱਤਾਂ ਤੇ ਸੱਟਾਂ ਲੱਗੀਆਂ। ਜ਼ਖਮੀ ਕਰਮਚਾਰੀ ਨੂੰ ਤੁਰੰਤ ਐਸਕਾਰਟ ਹਸਪਤਾਲ ਅੰਮ੍ਰਿਤਸਰ ਲਿਜਾਇਆ ਗਿਆ, ਨਿੱਜੀ ਹਸਪਤਾਲ, ਨਿੱਜੀ ਹਸਪਤਾਲ ਨੋਟ ਕਰੋ, ਜਿੱਥੇ ਉਸ ਨੂੰ ਮੁੱਢਲੀ ਸਹਾਇਤਾ ਦਿੱਤੀ ਗਈ।
ਹੂੰ ਹਾਂਜੀ।
ਹਸਪਤਾਲ ਦੇ ਵਿੱਚ ਫਿਰ ਇਹਨਾਂ ਸੱਟਾਂ ਦੇ ਇਲਾਜ ਲਈ ਸਮਰਪਿਤ ਆਈ ਆਈਸੀਯੂ ਨਹੀਂ ਸੀਗਾ, ਇਸ ਲਈ ਅਮਨਦੀਪ ਹਸਪਤਾਲ, ਨਿੱਜੀ ਹਸਪਤਾਲ, ਇੱਥੇ ਲਿਜਾ ਲਿਜਾਇਆ ਗਿਆ।
ਹੂੰ
ਬਾਅਦ ਦੇ ਵਿੱਚ ਬਾਰਾਂ ਅੱਠ ਨੂੰ, ਜਿਵੇਂ ਸਿਮਰਨਜੀਤ ਸਿੰਘ ਨੇ ਡਾਕੂਮੈਂਟ ਕੱਢੇ ਸੀ ਪੀਜੀਆਈ ਦੇ, ਉਸੇ ਮੁਤਾਬਕ ਕਹਿ ਰਿਹਾ ਕਿ ਅਮਨਦੀਪ ਸਿੰਘ ਅਮਨਦੀਪ ਹਸਪਤਾਲ ਦੇ ਵਿੱਚ ਪਲਾਸਟਿਕ ਸਰਜਰੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਗੁਰਪ੍ਰੀਤ ਸਿੰਘ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਬਾਕੀ ਅੱਗੇ ਕਿ ਜੀ ਇਲਾਜ ਚੱਲ ਰਿਹਾ, ਇਹ ਹੈ ਜੀ, ਉਹ ਹੈ, ਪਰ ਗੱਲ ਇਹ ਹੈ ਸਾਹਿਬ ਕਿ ਇਹ ਜਿਹੜਾ ਇਹਨਾਂ ਨੇ ਕਿਹਾ ਕਿ ਐਫ ਆਈ ਆਰ ਨੰਬਰ ਬਾਈ ਬਟਾ ਪੱਚੀ,
ਜੀ। ਹੂੰ
ਠੀਕ ਹੈ, ਦੋ ਹੈਂਡ ਗ੍ਰਨੇਡ ਤੇ ਬਰਾਮਦ ਹੋਇਆ
ਜੀ, ਇੱਕ ਤੇ ਇਹ ਮੰਨ ਗਏ ਗੱਲ।
ਸਰ। ਹਾਂਜੀ, ਫਿਰ ਇਹਦਾ ਪ੍ਰੈਸ ਨੋਟ ਤੁਸੀਂ ਕਿਉਂ ਨਹੀਂ ਜਾਰੀ ਕੀਤਾ?
ਹੂੰ
ਕਿਉਂ ਡੀਜੀਪੀ ਸਾਹਿਬ ਨੇ ਟਵੀਟ ਨਹੀਂ ਸੀ ਕੀਤਾ?
ਜੀ।
ਕਿਉਂਕਿ ਡੀਜੀਪੀ ਸਾਹਿਬ ਤੇ ਚਾਰ ਗਲੌਕ ਫੜੇ ਜਾਣ, ਪੰਜ ਜ਼ਗਾਨਾ ਫੜੇ ਜਾਣ, ਠੀਕ ਹੈ ਜੀ, ਖਾਲੀ ਮੈਗਜ਼ੀਨ ਫੜੇ ਜਾਣ, ਉਹਨਾਂ ਦੇ ਵਿੱਚ ਉਹ ਟਵੀਟ ਕਰ ਦਿੰਦੇ ਨੇ।
ਬਿਲਕੁਲ। ਜੀ। ਕਰ ਦਿੰਦੇ, ਫੋਟੋ ਆ ਜਾਂਦੀ।
ਸਰ, ਇਹਦਾ ਤੁਸੀਂ ਸਤਾਰਾਂ ਦਿਨ ਬਾਅਦ ਹੁਣ ਸਪਸ਼ਟੀਕਰਨ ਦੇ ਰਹੇ ਹੋ, ਉਹ ਵੀ ਉਦੋਂ ਜਦੋਂ ਐਨਆਈਏ ਰਿਪੋਰਟ ਮੰਗ ਰਹੀ ਹੈ, ਜਦੋਂ ਮਾਮਲਾ ਕੋਰਟ ਤੱਕ ਚਲਾ ਗਿਆ, ਮੀਡੀਆ 'ਚ ਆ ਗਿਆ ਸਰ।
ਹੂੰ ਜੀ।
ਤਾਂ ਦੂਜੇ ਪਾਸੇ ਕੁਝ ਲੋਕ ਜ਼ਿੰਮੇਵਾਰੀ ਲੈ ਰਹੇ ਆ ਕਿ ਇਹ ਧਮਾਕਾ ਅਸੀਂ ਕੀਤਾ ਜੀ, ਮਾਲ ਮੰਡੀ ਵਾਲੀ ਸਾਈਡ ਸ਼ਾਇਦ।
ਹੂੰ ਜੀ।
ਤਾਂ ਮਤਲਬ ਕਿ ਇਹ ਜਿਹੜਾ ਇੰਨਾ ਡਿਫਰੈਂਸ ਹੈ, ਇੰਨਾ ਫਰਕ ਹੈ, ਸਵਾਲ ਤੇ ਇਹਦੇ ਚੋਂ ਆਪਣੇ ਆਪ ਹੀ ਪੈਦਾ ਹੋ ਗਿਆ ਨਾ
ਆ ਪ੍ਰਾਈਵੇਟ ਹਸਪਤਾਲ ਵਾਲਾ ਵੀ ਇਸੇ ਕਰਕੇ ਸੀ ਵੀ ਲੁਕਿਆ ਰਵੇ, ਦੱਬਿਆ ਰਵੇ ਬਾਹਰ ਕੁਛ।
ਬਈ। ਸਵਾਲ ਨਹੀਂ ਸਰ, ਇਹ ਤਾਂ ਹੁਣ ਇਹਨਾਂ ਦਾ ਪ੍ਰੈਸ ਨੋਟ ਹੈ ਨਾ ਜੋ ਮੈਂ ਕੋਟ ਕੀਤਾ ਹੈ, ਇਹ ਤੇ ਆਪਣੇ ਪ੍ਰੈਸ ਨੋਟ 'ਚ ਹੀ ਮੰਨ ਰਹੇ ਨੇ ਨਾ ਇਹਨਾਂ ਚੀਜ਼ਾਂ ਨੂੰ।
ਹੂੰ ਜੀ। ਹੂੰ ਜੀ।
ਸਰ, ਸਪਸ਼ਟਤਾ ਇਹ ਹੋਣੀ ਚਾਹੀਦੀ ਹੈ ਕਿ ਵਾਕਿਆ ਜਿਹੜਾ ਹੈ ਹਾਦਸੇ ਦਾ, ਉਹ ਲਿਖਿਆ ਗਿਆ ਸਮਾਂ ਸਾਢੇ ਸੱਤ ਦਾ ਸ਼ਾਮ ਨੂੰ, ਸਾਢੇ ਸੱਤ ਦਾ ਸ਼ਾਮ ਦਾ ਸਮਾਂ ਹੈ। ਡਿਫਿਊਜ਼ਿੰਗ ਵਾਸਤੇ ਕੀ ਇਹ ਸਮਾਂ ਅਨੁਕੂਲ ਹੈ ਪ੍ਰੋਟੋਕਾਲ ਦੇ ਵਿੱਚ?
ਤਾਂ ਮਤਲਬ ਕਿ ਕੀ ਜਿਹੜਾ ਤੁਸੀਂ ਕਹਿੰਦੇ ਹੋ ਕਿ ਜੋ ਵੀ ਸਟੈਂਡਰਡ ਪ੍ਰੋਸੀਜਰ ਹੈ, ਸਾਰਾ ਫੋਲੋ ਕੀਤਾ ਗਿਆ, ਐਸਾ ਮਤਲਬ ਕਿ ਕਿਵੇਂ ਹੋ ਗਿਆ?
ਜੀ।
ਤੁਸੀਂ ਕਹਿ ਰਹੇ ਹੋ ਕਿ ਘੱਟ ਤੀਬਰਤਾ ਤੇ ਫਿਰ ਇੰਨਾ ਨੁਕਸਾਨ ਜ਼ਿਆਦਾ ਕਿਵੇਂ ਹੋ ਗਿਆ? ਕਿ ਉਹ ਜੋ ਉਹਦੇ ਕੋਲ ਚਾਹੀਦਾ ਸੁਰੱਖਿਆ ਵਾਸਤੇ, ਜੋ ਉਹਦਾ ਵਰਦੀ ਜਾਂ ਜੋ ਵੀ ਹੁੰਦਾ, ਉਹਨਾਂ ਦੇ ਇਕਵਿਪਮੈਂਟ ਹੁੰਦੇ ਆ, ਕੀ ਉਹ ਪੂਰੇ ਸੀ?
ਜੀ। ਹੂੰ। ਹਾਂਜੀ ਹਾਂਜੀ। ਹੂੰ। ਜਿਸ ਤਰ੍ਹਾਂ ਦੀ ਉਹ ਫੋਟੋ ਵੀ ਤੁਸੀਂ ਦੇਖੀ ਹੋਵੇ ਸ਼ਾਇਦ, ਮੈਂ ਦੇਖੀ ਸੀ, ਬੜੀ ਹੀ ਭਿਆਨਕ ਫੋਟੋ ਹੈ ਉਹ।
ਤੇ ਜਾਂ ਉਹਨਾਂ ਦੀ ਕੁਆਲਿਟੀ? ਸਰ, ਉਸ ਚੀਜ਼ ਨੂੰ ਛੱਡ ਦਿਓ ਕਿ ਉਹ ਜਿਹੜੀ ਜਦੋਂ ਡਿਫਿਊਜ਼ ਕੀਤਾ ਜਾਂਦਾ, ਸਿਰ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਕਵਰ ਹੁੰਦਾ ਹੈ, ਕੀ ਉਹ ਲੋਅਰ ਕੁਆਲਿਟੀ ਦਾ ਸੀਗਾ ਸਾਰਾ ਕੁਝ, ਜਿਹੜਾ ਫਿਰ ਘੱਟ ਤੀਬਰਤਾ ਵਾਲਾ ਵੀ ਇੰਨਾ ਨੁਕਸਾਨ ਕਰ ਗਿਆ ਸਰ, ਜਾਂ ਉਹ ਪਾਇਆ ਹੀ ਨਹੀਂ ਸੀਗਾ ਸਾਰਾ ਕੁਝ ਜੁਗਾੜ?
ਕਵਰ ਹੁੰਦਾ ਹੈ, ਬਿਲਕੁਲ ਬਿਲਕੁਲ। ਹੂੰ। ਹਾਂ। ਜੀ।
ਤਾਂ ਇਹ ਸਪਸ਼ਟਤਾ ਹੋਣੀ ਚਾਹੀਦੀ ਆ। ਸੋ ਇਸ ਵਾਸਤੇ ਇਹ ਮਾਮਲਾ ਜਿਹੜਾ ਇਹ ਕਾਫੀ ਹੁਣ ਗੰਭੀਰ ਹੋ ਗਿਆ। ਇਹਦੇ ਤੇ ਮੈਂ ਤੇ ਕਹੂੰਗਾ ਕਿ ਸਰਕਾਰ ਫਰਦਰ ਹੋਰ ਇਨਕੁਆਰੀ ਕਰਾਵੇ ਕਿ ਕੀ ਮਾਜ਼ਰਾ, ਕੀ ਮਾਮਲਾ।
ਜੀ।
ਤੇ ਫਿਰ ਜੋ ਇਹ ਦਾਅਵਾ ਕੀਤਾ ਗਿਆ ਕਿ ਉਹਨਾਂ ਦੇ ਘਰਦਿਆਂ ਨੂੰ ਪਹਿਲਾਂ ਪ੍ਰੈਸ਼ਰਾਈਜ਼ ਵੀ ਕੀਤਾ ਗਿਆ ਕਿ ਤੁਸੀਂ ਮੀਡੀਆ 'ਚ ਨਹੀਂ ਆਉਣਾ, ਤੇ ਜੇ ਤੁਸੀਂ ਇਲਾਜ ਵਧੀਆ ਕਰਵਾ ਰਹੇ ਸੀ ਤਾਂ ਉਹਦੀ ਮਾਂ ਨੇ ਖਤ ਕਿਉਂ ਲਿਖਿਆ ਜਿੱਥੋਂ ਇਹ ਗੱਲ ਮੀਡੀਆ 'ਚ ਆਈ ਹੈ?
ਹੂੰ। ਓਕੇ।
ਬੜੇ ਸਵਾਲ ਨੇ ਸਰ ਇਸ ਮਾਮਲੇ 'ਚ।
ਜੀ, ਬਿਲਕੁਲ ਬਿਲਕੁਲ। ਖੈਰ, ਅ, ਇੱਕ ਮਿੱਤਰ ਵੀ ਕਹਿ ਰਹੇ ਨੇ।
ਇਹ ਇੱਕ ਪੁਲਿਸ ਮੁਲਾਜ਼ਮ ਹੈ ਜਿਹੜਾ ਉਹ ਸਾਡਾ ਮਤਲਬ ਕਿ ਸਰਵੈਂਟ ਉਹ ਵੀ, ਜਿਵੇਂ ਆਈਐਸ ਸਾਡਾ ਸਰਵੈਂਟ ਹੈ, ਪਬਲਿਕ ਸਰਵੈਂਟ ਹੈ, ਸਾਡਾ ਬੱਚਾ ਹੈ ਇਹ ਵੀ ਸਾਡਾ।
ਜੀ।
ਇਹ ਕੀ ਹੋਇਆ ਜੇ ਸਿਪਾਹੀ ਹੈ ਜੀ ਜਾਂ ਹੌਲਦਾਰ ਹੈ, ਸਾਡੇ ਲਈ ਉਹ ਸਾਡੇ ਲਈ ਉਹ ਡੀਜੀਪੀ ਦੇ ਬਰੋਬਰ ਹੀ ਹੈ।
ਉਹ ਆਪਾਂ ਕਿਸੇ ਨੂੰ ਬਲ ਦੀ ਅੱਗੇ ਥੋੜ੍ਹੀ ਲੱਗ ਸਕਦੇ ਹਾਂ ਆਪਾਂ ਜੀ।
ਸਾਡਾ ਵੀ ਉਹ ਪਬਲਿਕ ਸਰਵੈਂਟ ਹੈ ਸਾਡਾ, ਉਹ ਵੀ ਮਾਂ ਦਾ ਪੁੱਤ ਹੈ ਨਾ ਕਿਸੇ ਦਾ, ਕਿਸੇ ਭੈਣ ਦਾ ਭਰਾ।
ਹੂੰ। ਜੀ।
ਤਾਂ ਮਤਲਬ ਕਿ ਸਾਡੇ ਲਈ ਸਿਪਾਹੀ ਵੀ, ਕਿਉਂਕਿ ਸਾਡੇ ਲਈ ਲੜਨ ਵਾਲੇ ਤਾਂ ਗਰਾਊਂਡ ਤੇ ਇਹੀ ਨੇ ਨਾ, ਸਿਪਾਹੀ ਹੌਲਦਾਰ ਹੀ ਹੈ, ਥਾਣੇਦਾਰ ਹੀ ਹੈ ਛੋਟੇ।
ਇਹੀ ਨੇ। ਹੂੰ। ਜੀ। ਅ, ਜਗਤਾਰ ਜੀ ਵੀ ਦੱਸ ਰਹੇ ਨੇ ਕਿ ਗੁਰਪ੍ਰੀਤ ਸਿੰਘ ਬਹੁਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਤੇ ਪੀਜੀਆਈ ਦੇ ਵਿੱਚ ਦਾਖਲ ਸੀ। ਹਾਂਜੀ ਬਿਲਕੁਲ, ਹੌਲੀ ਹੌਲੀ ਇਹ ਚੀਜ਼ਾਂ ਸਾਹਮਣੇ ਆਈਆਂ, ਪਰ ਪਹਿਲਾਂ ਦੇਖੋ ਤੁਸੀਂ ਦਸ ਅਗਸਤ ਤੋਂ ਲੈ ਕੇ ਕਿੰਨੇ ਦਿਨ ਹੋ ਗਏ, ਉਹ ਚੀਜ਼ ਲੁਕੀ ਰਹੀ, ਇੰਨਾ ਕੁਝ ਸਾਹਮਣੇ ਨਹੀਂ ਆਇਆ। ਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰੇ ਦੋਸਤਾਂ ਦਾ। ਰਤਨਜੋਤ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ। ਅ, ਇਹ ਕਹਿ ਰਹੇ ਨੇ ਕਿ ਸਮਾਲ ਕੰਟਰੀਬਿਊਸ਼ਨ, ਸਮਾਲ ਕੰਟਰੀਬਿਊਸ਼ਨ ਨਹੀਂ ਹੈ ਜੀ, ਇਹ ਤੁਹਾਡਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਕਿਉਂਕਿ ਤੁਸੀਂ ਨਾਲ ਖੜੇ ਹੋ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਹੁੰਦਾ।
ਸਭ ਤੋਂ ਸੋਹਣੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਨਾਲ ਖੜੇ ਹੋ, ਤੁਸੀਂ ਸੁਣ ਰਹੇ ਹੋ।
ਤੁਸੀਂ ਦੇਖੋ, ਉਹ ਕਹਾਣੀ ਸੁਣੀ ਹੈ ਨਾ ਕਿ ਉਹ ਚਿੜੀ ਕਿ ਉਹ ਅੱਗ ਬੁਝਾ ਰਹੀ ਸੀ ਨਾ, ਹਨਾ ਜੀ?
ਚਿੜੀ ਵਾਲੀ। ਜੀ।
ਤਾਂ ਉਹ ਵੀ ਕਿਸੇ ਨੇ ਪੁੱਛਿਆ ਸੀ ਕੀ ਕਰ ਲਗੇ, ਤਾਂ ਉਹਨੇ ਕਿਹਾ ਯੋਗਦਾਨ ਹੀ ਹੈ।
ਹਾਂ ਬਿਲਕੁਲ।
ਠੀਕ ਹੈ ਨਾ ਜੀ?
ਹੂੰ।
ਸੋ ਯੋਗਦਾਨ ਹੈ ਸਰ, ਕੁਝ ਵੀ ਨਹੀਂ ਕਰ ਸਕਦੇ ਤੁਸੀਂ, ਹਨਾ, ਨਾਲ ਜੁੜਦੇ ਹੋ, ਪਿਆਰ ਦਿੰਦੇ ਹੋ, ਜ਼ਰੂਰੀ ਨਹੀਂ ਹੈ ਸਭ ਕੁਝ ਪੈਸਾ ਹੈ ਜੀ, ਤੁਹਾਡਾ ਜੁੜਨਾ ਹੀ ਪੈਸਾ ਹੈ।
ਜੀ।
ਸਾਨੂੰ ਉਹਦੇ ਤੋਂ ਵੀ ਪੈਸੇ ਆ ਜਾਣੇ, ਬਸ ਤੁਸੀਂ ਜੁੜ ਜਾਇਆ ਕਰੋ, ਉਹਦੇ ਤੋਂ ਵੀ ਪੈਸੇ ਆ ਜਾਣੇ ਆ, ਆਈ ਵਰਲਡ ਚੱਲਦਾ ਰਹੂਗਾ।
ਬਿਲਕੁਲ, ਮੈਂ ਉਹੀ ਕਹਿ ਰਿਹਾ ਵੀ ਤੁਸੀਂ ਖੜੇ ਹੋ, ਇਹ ਉਹੀ ਵੱਡੀ ਗੱਲ ਹੈ।
ਜਿੰਨਾ ਚਿਰ ਜੁੜਦੇ ਰਹੋਗੇ ਚੱਲਦਾ ਰਹੂਗਾ, ਨਹੀਂ ਤੇ ਸਤਿ ਸ੍ਰੀ ਅਕਾਲ ਇੱਕ ਦਿਨ।
ਜੀ। <laughs> ਜੀ।
ਠੀਕ ਹੈ ਜੀ, ਅੱਛਾ तो हम चलते हैं, ਫਿਰ ਦੁਆओं में याद रखना, ਬਸ ਉਹ ਕਹਿ ਕੇ ਇੱਕ ਦਿਨ ਚਾਲੇ ਪਾ ਦਿਆਂਗੇ ਜੀ।
ਨਹੀਂ। ਹੂੰ। ਪਰ ਨਹੀਂ, ਇੰਨਾ ਮਾਣ, ਇੰਨਾ ਹੌਸਲਾ ਹੈ ਕਿ ਇੰਨੇ ਸਾਰੇ ਦੋਸਤ ਮਿੱਤਰ ਨਾਲ ਜੁੜੇ ਹੁੰਦੇ ਨੇ ਜੀ ਔਰ ਨਾਲ ਖੜੇ ਵੀ ਹੁੰਦੇ ਨੇ ਹਮੇਸ਼ਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।